ਪੁਲਿਸ ਚੌਕੀ ਮਹੇੜੂ ਦੇ ਮੁਲਾਜ਼ਮਾਂ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ ਜਦੋਂ ਦੋ ਮਹਿਲਾਵਾਂ ਨੂੰ ਹੈਰੋਇਨ ਅਤੇ ਨਸ਼ੀਲੇ ਕੈਪਸੂਲਾਂ ਸਣੇ ਕਾਬੂ ਕੀਤਾ। ਜਾਣਕਾਰੀ ਦਿੰਦਿਆਂ ਚੌਕੀ ਇੰਚਾਰਜ ਦਰਸ਼ਨ ਸਿੰਘ ਭੱਟੀ ਨੇ ਕੀ ਕਿਹਾ, ਸੁਣੋ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ।
ਸਰ, ਕੀ ਮਾਮਲਾ ਸਾਰਾ? ਦੋ ਔਰਤਾਂ ਨੂੰ ਕਾਬੂ ਕੀਤਾ ਗਿਆ।
ਇਹ ਮਿਤੀ ਇਕੱਤੀ ਅੱਠ ਚੌਵੀ ਨੂੰ ਏਐਸਆਈ ਸੁਖਜਿੰਦਰ ਸਿੰਘ ਥਾਣਾ ਸਤਨਾਮਪੁਰਾ ਤੋਂ ਸਮੇਤ ਪੁਲਿਸ ਪਾਰਟੀ ਗਸ਼ਤ ਕਰਦੇ ਸੀ ਕਿਰਪਾਲਪੁਰ ਕਲੋਨੀ ਨੂੰ, ਤੇ ਜਿਨ੍ਹਾਂ ਨੂੰ ਦੋ ਔਰਤਾਂ ਅਹ, ਕਿਰਪਾਲਪੁਰ ਕਲੋਨੀ ਤੋਂ ਥੋੜ੍ਹਾ ਪਿੱਛੇ ਮਿਲੀਆਂ, ਚੱਕੀ ਹਾਊਸ ਵਿੱਚ ਪਿੱਛੇ ਨੂੰ ਉੱਥੋਂ ਵੇਖ ਕੇ ਪਿੱਛੇ ਮੁੜ ਗਈਆਂ।
ਜੀ।
ਇਹਨਾਂ ਨੇ ਆਪਣੇ ਹੱਥ 'ਚ ਫੜੇ ਜਿਹੜੇ ਕਾਲੇ ਰੰਗ ਦੇ ਲਿਫਾਫੇ ਸੁੱਟਦੇ, ਤਾਂ ਉਹਨਾਂ ਨੇ ਫਿਰ ਜਿਹੜੀ ਸੁਖਜਿੰਦਰ ਸਿੰਘ ਏਐਸਆਈ ਨੇ ਥਾਣੇ ਇਨਫੋਰਮੇਸ਼ਨ ਦਿੱਤੀ, ਜਿਸ ਤੇ ਫਿਰ ਮੈਂ ਸਮੇਤ ਪੁਲਿਸ ਪਾਰਟੀ ਉੱਤੇ ਗਿਆ ਤਾਂ ਇਹਨਾਂ ਦੀ ਵੀਡੀਓਗ੍ਰਾਫੀ ਕੀਤੀ, ਤਾਂ ਇਹਨਾਂ ਦੇ ਜਿਹੜਾ ਵਾ ਜਿਹੜਾ ਇਹਨਾਂ ਨੇ ਲਿਫਾਫੇ ਸੁੱਟੇ ਸੀ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਚੈੱਕ ਕੀਤਾ, ਤੇ ਜਿਹੜੀ ਸੋਮਾ ਹੈ ਵਾਸੀ ਕਿਰਪਾਲਪੁਰ ਦੀ ਔਰਤ ਹੈ, ਉਹਦੇ ਕੋਲੋਂ ਪੰਜ ਗ੍ਰਾਮ ਹੈਰੋਇਨ ਤੇ ਤੀਹ ਨਸ਼ੀਲੀਆਂ ਗੋਲੀਆਂ, ਤੇ ਸ਼ਿੰਦਰਜੀਤ ਕੌਰ ਉਰਫ ਬੱਗੋ, ਉਸ ਔਰਤ ਕੋਲੋਂ ਚਾਲੀ ਨਸ਼ੀਲੀਆਂ ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ।
ਸਰ, ਕੋਈ ਦੌਰਾਨੇ ਪੁੱਛਗਿੱਛ ਸਾਹਮਣੇ ਆਇਆ ਕਿ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਇਹਨਾਂ ਤੇ?
ਅੰਡਰ ਇਨਵੈਸਟੀਗੇਸ਼ਨ ਅਜੇ ਇਹਨਾਂ ਦੀ ਚੱਲ ਰਹੀ ਹੈ ਸਾਡੇ ਕੋਲ, ਤੇ ਉਹਦੇ ਵਿੱਚ ਜੋ ਵੀ ਅਗਾਂਹ ਖੁਲਾਸਾ ਹੋਊਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਜੀ।
ਤਾਂ ਇੰਨਾ ਪਤਾ ਲੱਗਾ ਵੀ ਇਹਨਾਂ ਦੇ ਜਿਹੜੇ ਆ ਤਿੰਨ ਤਿੰਨ ਚਾਰ ਚਾਰ ਪਹਿਲਾਂ ਪਰਚੇ ਦਰਜ ਹੈ, ਕਿਉਂਕਿ ਇਹ ਆਦੀ ਮੁਜਰਮਾਨ ਨੇ, ਤਾਂ ਪਹਿਲਾਂ ਵੀ ਇਹਨਾਂ ਦੇ ਚਿੱਟੇ ਦੇ ਪਰਚੇ ਦਰਜ ਨੇ।
ਜੀ। ਸੋ ਜਿਹੜਾ ਸਮਾਨ ਦਾ ਸਪਲਾਈ ਕਰਨਾ ਕਿੱਥੇ ਹੁੰਦਾ ਸੀ ਇਹਨਾਂ ਦਾ, ਕਿਹੜਾ ਏਰੀਆ ਸੀ?
ਇਹ ਆਪਣੇ ਕਿਰਪਾਲਪੁਰ ਕਲੋਨੀ ਕਰਦੇ ਪਿੰਡ ਦੇ ਵਿੱਚ ਹੀ, ਕਿਤੇ ਬਾਹਰ ਆ ਕੇ, ਕਿਤੇ ਕਿਤੇ ਮੋਟਰ ਤੇ, ਤੇ ਜਾਂ ਕਿ
ਆਪਣੇ ਇਲਾਕੇ ਵਿੱਚ ਵੀ ਇੱਧਰ ਵੀ ਇਹ ਇਹਨਾਂ ਦਾ ਆਉਣਾ ਜਾਣਾ ਸੀ?
ਇਹ ਸਾਡੇ ਵੀ ਇੱਧਰ ਆਉਂਦੇ ਰਹਿੰਦੇ ਆ।
ਜੀ।
ਤਾਂ ਇਹਨਾਂ ਨੂੰ ਫੜ ਕੇ ਅਸੀਂ ਹੁਣ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਨਾ ਹੈ।
ਜੀ।
ਤਾਂ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਜਿਹੜੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ।
ਕਿਹੜੀ ਕਿਹੜੀ ਧਾਰਾ ਇਹਨਾਂ ਤੇ ਲਾਗੂ ਹੋਈ?
ਅਸੀਂ ਇਹਨਾਂ ਤੇ ਇੱਕੀ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਇੱਕ ਸੌ ਬਾਰਾਂ ਨੰਬਰ ਮੁਕੱਦਮਾ ਮਿਤੀ ਇਕੱਤੀ ਅੱਠ ਦਰਜ ਕੀਤਾ। ਤਾਂ ਹੁਣ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਕੋਸ਼ਿਸ਼ ਕਰਾਂਗੇ।
ਕੱਲ੍ਹ ਕੱਲ੍ਹ ਧੰਨਵਾਦ।